ਪ੍ਰੈਸ ਕਾਨਫਰੰਸ ਰੱਖੀ ਗਈ ਹੈ।
ਇਹ ਜੀ ਸਾਡੀ ਥਾਣਾ ਬਖਸ਼ੀਵਾਲਾ ਦੀ ਟੀਮ ਨੇ ਚੌਂਕੀ ਸੈਂਚਰੀ ਇਨਕਲੇਵ ਦੇ ਏਰੀਏ ਦੇ ਵਿੱਚੋਂ 6 ਚੋਰਾਂ ਦਾ ਇੱਕ ਅੰਤਰਰਾਜੀ ਗਰੋਹ ਫੜਿਆ, ਜਿਨ੍ਹਾਂ ਨੇ ਮਤਲਬ ਵੱਖ-ਵੱਖ ਥਾਵਾਂ ਤੋਂ ਪਿਛਲੇ ਕੁਝ ਸਮੇਂ ਦੇ ਵਿੱਚ ਇੱਕ 2019 ਮਾਡਲ ਫਾਰਮ ਟਰੈਕ 60 ਟਰੈਕਟਰ ਚੋਰੀ ਕੀਤਾ ਸੀ ਤੇ ਇਸ ਤੋਂ ਇਲਾਵਾ ਇਹਨਾਂ ਨੇ 6 ਮੋਟਰਸਾਈਕਲ ਚੋਰੀ ਕੀਤੇ ਨੇ ਤੇ 6 ਮੋਬਾਈਲ ਫੋਨ ਇਹਨਾਂ ਤੋਂ ਆਪਾਂ ਹੁਣ ਤੱਕ ਰਿਕਵਰ ਕਰ ਚੁੱਕੇ ਹਾਂ ਤੇ ਅੱਗੇ ਇਹਨਾਂ ਦੀ ਜਿਹੜੀ ਹੈ ਪੁੱਛਗਿੱਛ ਤੇ ਤਫਤੀਸ਼ ਜਾਰੀ ਹੈ, ਉਹਦੇ ਵਿੱਚ ਹੋਰ ਖੁਲਾਸੇ ਹੋਣ ਦੀ ਸੰਭਾਵਨਾ।
ਸਰ, ਕਿੱਥੋਂ ਲੈ ਕੇ ਆਏ ਸੀ ਇਹ ਸਮਾਨ ਸਾਰਾ? ਕਿ ਲੋਕਲ ਹੀ ਲੈ ਕੇ ਆਉਂਦੇ, ਅੱਗੇ ਵੇਚਦੇ ਵੀ ਹੈ?
ਇਹਨਾਂ ਨੇ ਜੀ ਹਰਿਆਣੇ ਤੇ ਪੰਜਾਬ, ਹੁਣ ਤੱਕ ਜਿਹੜੇ ਸਾਡੇ ਮਤਲਬ ਦੋ ਸਟੇਟਸ ਦੇ ਵਿੱਚੋਂ ਚੋਰੀਆਂ ਕਰਨਾ ਇਹਨਾਂ ਦਾ ਜਿਹੜਾ ਸਾਹਮਣੇ ਆਇਆ ਹੈ। ਤੇ ਇਹਨਾਂ ਦਾ ਜਿਹੜਾ ਹੈਗਾ ਸੀ ਕੰਮ ਵਾਰਦਾਤ ਕਰਨ ਦਾ ਤਰੀਕਾ ਇਹ ਸੀਗਾ ਕਿ ਇਹ ਜਿਹੜੇ ਰੋਡ ਸਾਈਡ ਤੇ ਘਰ ਹੁੰਦੇ ਨੇ, ਉੱਥੇ ਜਿਹੜੇ ਬਾਹਰ ਵਹੀਕਲ ਖੜੇ ਹੁੰਦੇ ਨੇ, ਪਹਿਲਾਂ ਤਾਂ ਉਹਨਾਂ ਨੂੰ ਇਹ ਚਾਬੀ ਲਗਾ ਕੇ ਜਾਂ ਹੋਰ ਕਿਸੇ ਤਰੀਕੇ ਨਾਲ, ਜਿਵੇਂ ਮਾਸਟਰ ਕੀ ਟਾਈਪ ਲਗਾ ਕੇ, ਉਹ ਉਸ ਤਰੀਕੇ ਨਾਲ ਚੋਰੀ ਕਰਨ ਦੀ ਕੋਸ਼ਿਸ਼ ਕਰਦੇ ਸੀ। ਤੇ ਇੱਕ ਦੋ ਵਾਰ ਇਹਨਾਂ ਨੇ ਰਾਹਗੀਰਾਂ ਨੂੰ ਗੁੰਮਰਾਹ ਕਰਕੇ, ਗੱਲਾਂ ਬਾਤਾਂ ਦੇ ਵਿੱਚ ਲਗਾ ਕੇ, ਰੋਕ ਕੇ, ਉਸ ਤਰੀਕੇ ਨਾਲ ਵੀ ਜਿਹੜੀਆਂ ਵਾਰਦਾਤਾਂ ਕੀਤੀਆਂ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ ਸਰ?
ਇਹ ਜੀ ਰੱਖੜਾ ਤੇ ਨਵਾਂ ਰੱਖੜਾ, ਦੋ ਥਾਵਾਂ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੋਸ਼ੀਆਂ ਦੀ ਜਿਹੜੀ ਉਮਰ ਹੈਗੀ ਹੈ ਉਹ 24 ਸਾਲ, 22 ਸਾਲ, 25 ਸਾਲ, 31 ਸਾਲ, ਮਤਲਬ ਇਸੇ ਯੰਗ ਏਜ ਗਰੁੱਪ ਦੇ ਸਾਰੇ ਬੰਦੇ।
ਇਹ ਆਪਸ ਗੈਂਗ ਹੈ ਸਰ, ਇਕੱਠਾ ਮਿਲ ਕੇ ਕੰਮ ਕਰਦੇ ਆ ਹਰ ਵਾਰ?
ਜੀ, ਦੋ ਦੋ ਤਿੰਨ ਤਿੰਨ ਜਣੇ ਤਾਂ ਆਮ ਤੌਰ ਤੇ ਇਕੱਠੇ ਹੀ ਹੁੰਦੇ ਸੀ ਇਹਨਾਂ ਦੇ ਵਿੱਚੋਂ, ਜਿਹੜੇ ਇਹ ਇਕੱਠੇ ਹੋ ਕੇ ਵਾਰਦਾਤਾਂ ਕਰਦੇ ਸੀ।
ਪਹਿਲਾਂ ਵੀ ਕੋਈ ਪਰਚਾ ਦਰਜ ਹੈ ਸਰ ਇਹਨਾਂ ਦੇ ਉੱਪਰ ਕੋਈ?
ਇਹਨਾਂ ਦੇ ਵਿੱਚੋਂ ਤਿੰਨ ਬੰਦਿਆਂ ਦੇ ਉੱਪਰ ਪਹਿਲਾਂ ਤਿੰਨ ਪਰਚੇ ਦਰਜ ਨੇ, ਜਿਹਦੇ ਵਿੱਚੋਂ ਚੋਰੀ ਦੇ ਪਰਚੇ ਵੀ ਦਰਜ ਹੈਗੇ ਨੇ ਜੀ ਤੇ ਜਿਹੜਾ ਹੈਗਾ ਲੁੱਟ ਖੋਹ ਦਾ ਪਰਚਾ ਵੀ ਇੱਕ ਦਰਜ ਹੈਗਾ।
ਜੀ। ਜੀ। ਕੋਈ ਨਸ਼ਾ ਵਗੈਰਾ ਵੀ ਕਰਦੇ ਸੀ ਇਹ, ਕਿ ਨਸ਼ੇ ਵਾਸਤੇ ਕਰਦੇ ਸੀ ਕੰਮ ਇਹ?
ਨਸ਼ੇ ਦਾ ਐਂਗਲ ਫਿਲਹਾਲ ਸਾਡੇ ਸਾਹਮਣੇ ਨਹੀਂ ਆਇਆ ਹੈਗਾ। ਇਹਨਾਂ ਦਾ ਜਿਹੜਾ ਮੇਨ ਪਰਪਸ ਸੀਗਾ, ਚੋਰੀ ਕਰਕੇ ਉਹ ਪੈਸੇ ਕਮਾਉਣ ਦਾ ਹੀ ਇਹਨਾਂ ਦਾ ਪਰਪਸ ਹੁੰਦਾ ਸੀਗਾ।
ਜੀ।
ਨਸ਼ੇ ਵਾਲਾ ਐਂਗਲ ਜਿਹੜਾ ਇਹਨਾਂ ਦਾ ਇੰਨਾ ਜ਼ਿਆਦਾ ਸਾਹਮਣੇ ਨਹੀਂ ਹੈ।
ਇਹ ਲੋਕਲ ਹੀ ਵੇਚਦੇ ਸੀ ਸਮਾਨ ਸਾਰਾ ਕਿ ਬਾਹਰ ਜਾ ਕੇ?
ਨਹੀਂ, ਇਹ ਵੱਖ-ਵੱਖ ਥਾਵਾਂ ਤੇ ਦੂਰ ਜਾ ਕੇ ਵੀ ਵੇਚਦੇ ਸੀਗੇ। ਹਰਿਆਣੇ ਦੇ ਵਿੱਚੋਂ ਚੀਜ਼ ਚੋਰੀ ਕਰਨੀ ਤੇ ਪੰਜਾਬ ਦੇ ਵਿੱਚ ਲਿਆ ਕੇ ਵੇਚ ਦੇਣੀ, ਪੰਜਾਬ ਦੇ ਵਿੱਚੋਂ ਚੋਰੀ ਕਰਨੀ ਤਾਂ ਹਰਿਆਣੇ ਦੇ ਵਿੱਚ ਲਿਆ ਕੇ ਵੇਚ ਦੇਣੀ, ਮਤਲਬ ਉਸ ਤਰੀਕੇ ਦਾ ਇਹਨਾਂ ਦਾ ਗਰੋਹ ਕੰਮ ਹੈ।
ਜੀ। ਅਦਰ ਦੀ ਇਨਵੈਸਟੀਗੇਸ਼ਨ ਜਾਰੀ ਹੈ ਅੱਗੇ ਸਮਾਨ ਦੀ ਜੀ ਸਰ?
ਇਨਵੈਸਟੀਗੇਸ਼ਨ ਜਾਰੀ ਹੈ ਜੀ। ਫਿਲਹਾਲ ਸਾਡੇ ਕੋਲ ਇੱਕ ਟਰੈਕਟਰ, 6 ਮੋਟਰਸਾਈਕਲ ਤੇ 6 ਮੋਬਾਈਲ ਬਰਾਮਦ ਹੋ ਚੁੱਕੇ ਨੇ। ਬਾਕੀ ਅਸੀਂ ਲੱਗੇ ਹੋਏ ਹਾਂ, ਇਹਦੇ ਵਿੱਚ ਵੱਡੇ ਖੁਲਾਸੇ ਹੋਰ ਹੋਣ ਦੀ ਸੰਭਾਵਨਾ ਹੈ।
Thank you.